ਪਾ ਜੀ ਇਹ ਮੇਰੀ ਚੱਕੀ ਦਾ ਲੱਗੋ ਕਿਹਨਾਂ ਇੱਕ ਲੇਡੀਸ ਲੱਗ ਰਹੀ ਸੀਗਾ ਉਹ ਫੋਨ ਕਰਦੇ ਤੇ ਇਹ ਪਿੱਛੋਂ ਆਏ ਨੇ ਉਹ ਪਿੱਛੋਂ ਹੀ ਮਗਰ ਰੱਦੇ ਦੇ ਜੀ ਦਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਲੱਗਦੇ ਬਾਵਾ ਖੜੀਆ ਦਿੱਤੀਗਾ ਤੇ ਮੇਰੇ ਨਾਲ ਲੱਕੂ ਸੂਟ ਵਾਲਾ ਉਹ ਮਗਰ ਤੋਂ ਰਿਹਾ ਸੀ ਮੋੜਾ ਲਾ ਕੇ ਉਹਨਾਂ ਨੂੰ ਅਸੀਂ ਭਾਜਾ ਉੱਥੇ ਮੁੜ ਗਏ ਮੁੜ ਕੇ ਮੁੜ ਗਏ ਇਹ ਸ਼ਵਾਲਾ ਮੰਦਰ ਵਾਗੇ ਆ ਗਏ ਨਾਲ ਉਹ ਘੇਰ ਰਿਹਾ ਵਾ ਘੇਰ ਕੇ ਤੇ ਉਹਨਾਂ ਦਾ ਚੰਗਾ ਛਤਰ ਪਤਾਲ ਕੀਤਾ ਵਾ ਮੋਕੇ ਉਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਡੇ ਬ੍ਰਾਮਤ ਹੋ ਗਿਆ ਵਾ ਉਹਨਾਂ ਦੇ ਆਪ ਹੀ ਤੇ ਆਪ ਹੀ ਡਿੱਗੇ ਨੇ ਉਹਨਾਂ ਗੋਡੇ ਸਾਡੇ ਭੱਜੇ ਦੇ ਨੇ ਜਿੱਤੀ ਤਰ੍ਹਾਂ ਤੇ ਮੈਂ ਕਹਿੰਦਾ ਵਾ ਕਿ ਇਹ ਬਿਲਡਰ ਬਰਿਆਰ ਦੱਸਦੇ ਨੇ ਆਪਣਾ ਤੇ ਇਹ ਉਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਪਿਛਲੇ ਹਫਤੇ ਦੇ ਵਿੱਚ ਇਸ ਬਹਾਮਪੁਰ ਰੋਡ ਦੇ ਉਤੇ ਅੱਠ ਲੋਕ ਚੋਰੀਆਂ ਜਿਹੜੀਆਂ ਹੋਏ ਜਿਹੜੇ ਦੋ ਤਿੰਨ ਚੱਡੀਆਂ ਲੱਤੀਆਂ ਦੋ ਮੰਦਰੀਆਂ ਮੋਬਾਈਲ ਪਤਾ ਨਹੀਂ ਕਿੰਨੇ ਚੋਰੀ ਹੋਏ ਅੱਜ ਇਹ ਪਹਿਲੀ ਵਾਰੀ ਇਹ ਵੱਡੇ ਜਿਹੜੇ ਹਨ ਮੋਟਰਸਾਈਕਲ ਸਟੇਲਟ ਹੋਏ ਨੇ ਇਹ ਬਰਿਆਰ ਪਿੰਡ ਆਪਣਾ ਦੱਸਦੇ ਤੇ ਦੋਨੇ ਵਾਲੋ ਨਾਮ ਵੀ ਪਤਾ ਹੈ ਦਾ ਇਹ ਸੋਰ ਆ ਗਿਆ ਸੋਰ ਸਾਹਿਬ ਆ ਗਏ ਆਪੇ ਕਿਵੇਂ ਕਰਦੇ ਮੇਰੇ ਖੇਤਰ ਬਤਾਲ ਦੇਣਾ ਨਾ ਮਾਰਕੀਟ ਵਾਲਾ ਨੇ ਤਸ਼ਲੀ ਨਾਲ ਕੀਤਾ ਦਾ ਇਹ ਮੁਰਕਾ ਤੋਂ ਲੱਗੇ ਜਿਹੜਾ ਮੋਟਰਸਾਈਕਲ ਸਲਿੱਪ ਕਰ ਗਿਆ ਕੋਡੇ ਦਾ ਤੇ ਬੋਲੇ ਚੱਗੀ ਤਰ੍ਹਾਂ ਕੀ ਗੱਲ ਬਤਾਈ ਸਾਰੀ ਮੈਂ ਆਇਆ ਤੇ ਦੀਦੇ ਉਹਨਾਂ ਨੇ ਫੋਨ ਖੋਲਿਆ ਮੇਰੇ ਕੋਲ ਮੈਂ ਗੱਲ ਕਰ ਰਹੀ ਸੀ ਫੋਨ ਆਇਆ ਮੈਂ ਫੋਨ ਚੁੱਕਿਆ ਤੇ ਮੈਂ ਜਾਣੀ ਕਿ ਕਿਰੋਂ ਹਾਂ ਮਨ ਨੂੰ ਕਿਹਾ ਮੈਂ ਤਾਂ ਬਾਹਰ ਚ ਗੱਲੀਆਂ ਫੋਨ ਮੈਂ ਘਰ ਜਾ ਕੇ ਕਰਨੀ ਫੋਨ ਮੈਂ ਬਾਹਰ ਹਾਂ ਬਸ ਇੰਨੀ ਕੀ ਗੱਲ ਗਈ ਤੇ ਉਹਨਾਂ ਨੇ ਫੋਨ ਖੋਲਿਆ ਆ ਕੇ ਪਿੱਛੋਂ ਆ ਗਏ ਮੇਰੇ ਕੋਲ ਕਿੰਨੇ ਜਣੇ ਸੀ 2 ਜਣੇ ਕਿ ਕਿਧਰ ਆ ਰਹੇ ਮੈਂ ਬਾਜ਼ਾਰ ਸਾਈਡ ਤੋਂ ਆਇਆ ਗੱਲ ਕਰ ਅੱਵੀਂ ਇਧਰੋਂ ਆ ਰਹੀ ਹਾਂ ਹਾਂਜੀ ਇਹ ਮੇਰੇ ਪਿੱਛੋਂ ਆਇਆ

ਆ ਕੇ ਦੇਖਿਆ ਦੋ ਬੰਦੇ ਬੜਾਈਆਂ ਨੇ ਇਹ ਥਾਲੇ ਫੁੰਗਤਾ ਵਾ ਗੱਡੀ ਆਈ ਐਸ ਸਰਦਾਰ ਦੀ ਉਹ ਲੈ ਗਏ ਨੇ ਲੋਕਾਂ ਦੇ ਕੰਮ ਕਰੇ ਉਹ ਫੰਗ ਕਰਕੇ ਜਾ